ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਹਿ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਹਿ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੇ ਨ ਜਮ ਕੀ ਫਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਅੰਦਰ ਦਰਬਾਰ ਅੰਦਰ ਸੁਭਾਇਮਾਨ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਕੱਲ੍ਹ ਰੋਜ਼ ਤੋਂ ਲੈ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਉਹਨਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮੁਬਾਰਕ ਪਵਿੱਤਰ ਰਸਨਾ ਤੋਂ ਉਚਾਰਨ ਕੀਤੇ ਹੋਏ ਉਹਨਾਂ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਆਪਾਂ ਕੱਲ੍ਹ ਪਹਿਲੇ ਸ਼ਲੋਕ ਦੀ ਵਿਆਖਿਆ ਕੀਤੀ ਸੀ, ਅੱਜ ਦੂਸਰਾ ਸ਼ਲੋਕ ਆਪ ਸੰਗਤਾਂ ਨੇ ਸਰਵਣ ਕੀਤਾ ਹੈ। ਆਓ ਬੜੇ ਪਿਆਰ ਦੇ ਨਾਲ ਇਕਾਗਰ ਹੋ ਕੇ ਸਤਿਗੁਰੂ ਜੀ ਦੀ ਬਾਣੀ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਕੇ ਇਸ ਦੁਨੀਆ ਦੇ ਵਿੱਚ ਸੋਹਣਾ ਜੀਵਨ ਬਸਰ ਕਰਕੇ ਜੀਣਾ ਹੈ। ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦਾ ਓਟ ਆਸਰਾ ਲੈਣਾ ਹੈ। ਵਿਚਾਰਾਂ ਨੂੰ ਆਰੰਭ ਕਰਨ ਤੋਂ ਪਹਿਲਾਂ ਸਾਰੇ ਹੀ ਬੜੇ ਪਿਆਰ ਅਦਬ ਦੇ ਨਾਲ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ, ਕਈ ਪ੍ਰਕਾਰ ਦੇ ਰੋਗੀ ਸਾਨੂੰ ਮਿਲਣਗੇ। ਤੁਸੀਂ ਦੁਨੀਆ ਦੇ ਵਿੱਚ ਜਦੋਂ ਲੋਕਾਂ ਨੂੰ ਤੜਫਦਿਆਂ ਹੋਇਆਂ ਵੇਖਦੇ ਹੋ ਨਾ, ਕਿਸੇ ਵੀ ਹਸਪੀਟਲ ਦੇ ਵਿੱਚ ਜਾਓ, ਵੱਖਰੇ ਵੱਖਰੇ ਰੋਗੀ ਨੇ ਉੱਥੇ। ਕੋਈ ਕਿਸੇ ਰੋਗ ਦੇ ਨਾਲ ਤੜਫਦਾ, ਕੋਈ ਕਿਸੇ ਰੋਗ ਦੇ ਨਾਲ ਤੜਫਦਾ, ਸਰੀਰ ਨੂੰ ਰੋਗ ਲੱਗੇ ਹੋਏ ਨੇ। ਪਰ ਅੱਜ ਦੇ ਪਾਵਨ ਸ਼ਲੋਕ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੂਸਰੇ ਸ਼ਲੋਕ ਦੇ ਵਿੱਚ ਕਿਰਪਾ ਕਰਦੇ ਨੇ। ਕੁਝ ਰੋਗ ਐਸੇ ਨੇ ਜਿਹੜੇ ਬੰਦਾ ਆਪਣੇ ਸਰੀਰ ਨੂੰ ਆਪ ਲਾ ਲੈਂਦਾ। ਹੁਣ ਇੱਥੇ ਥੋੜ੍ਹੀ ਜਿਹੀ ਹੈਰਾਨਗੀ ਹੋਵੇਗੀ, ਕਈ ਰੋਗ ਜਿਹੜੇ ਸਾਨੂੰ ਸਰੀਰਕ ਰੋਗ ਲੱਗ ਜਾਂਦੇ ਨੇ, ਕਈ ਵਾਰੀ ਅਸੀਂ ਉਹਨਾਂ ਨੂੰ ਠੀਕ ਕਰਾਉਣ ਦਾ ਯਤਨ ਕਰਦੇ ਹਾਂ, ਇਲਾਜ ਕਰਾਉਣ ਦਾ ਵੀ ਯਤਨ ਕਰਦੇ ਹਾਂ ਕਿ ਠੀਕ ਹੋ ਜਾਈਏ। ਪਰ ਕਈ ਰੋਗ ਅਸੀਂ ਆਪ ਆਵਾਜ਼ਾਂ ਮਾਰਦੇ ਹਾਂ ਕਿ ਆਓ ਇਹ ਸਰੀਰ ਜਿਹੜਾ ਹੈ ਤੁਹਾਡੇ ਵਾਸਤੇ ਬਣਿਆ ਹੋਇਆ। ਜਿਹੜੀ ਵੱਡੀ ਦੁਖਾਂਤ ਦੀ ਗੱਲ ਹੈ ਨਾ, ਕਿਸੇ ਨੂੰ ਇਹ ਕਹਿ ਦੇਣਾ ਕਿਸੇ ਰੋਗ ਨੂੰ ਕਿ ਮੇਰਾ ਸਰੀਰ ਹੀ ਤੁਹਾਡੇ ਵਾਸਤੇ ਆ, ਤੇ ਉਹ ਮਹਾਰਾਜ ਕਹਿੰਦੇ ਵਿਖਿਅਨ ਸਿਉ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ। ਇਹ ਪਾਵਨ ਸ਼ਲੋਕ ਹੈ ਜੀ। ਹਜ਼ੂਰ ਕਿਰਪਾ ਕਰਦੇ ਕਹਿੰਦੇ ਜ਼ਹਿਰ ਦੇ ਨਾਲ ਨਾ ਤੂੰ ਜ਼ਹਿਰ ਲਵੇਟੀ ਫਿਰਦਾ ਆਪਣੇ ਸਰੀਰ ਦੇ ਆਲੇ ਦੁਆਲੇ, ਤੇਰੀ ਸੋਚ, ਤੇਰੀ ਵਿਚਾਰ, ਤੇਰਾ ਦੇਖਣਾ, ਤੇਰਾ ਸੁਣਨਾ ਤੇਰੇ ਸਰੀਰ ਨੂੰ ਦਿਨੋਂ ਦਿਨ ਰੋਗੀ ਬਣਾਈ ਜਾ ਰਿਹਾ। ਇਸ ਘਰ ਦੇ ਵਿੱਚ ਜਿਹੜੇ ਰਹਿਣ ਵਾਲੇ ਨੇ, ਆ ਸਰੀਰ ਹੈ ਨਾ, ਘਰ ਹੈ ਜੀ, ਇਸ ਘਰ ਦੇ ਵਿੱਚ ਰਹਿਣ ਵਾਲੇ ਜਿਨ੍ਹਾਂ ਨੂੰ ਅਸੀਂ ਪਾਲਦੇ ਹਾਂ। ਹੁਣ ਇੱਕ ਗੱਲ ਧਿਆਨ ਦੇ ਨਾਲ ਸਮਝਿਓ ਗੁਰੂ ਪਿਆਰ ਵਾਲਿਓ, ਜਦੋਂ ਕੋਈ ਘਰ ਦਾ ਜੀ ਆਪਣਾ ਸਕਾ ਪਰਿਵਾਰ ਦਾ ਜੀ ਦੁਸ਼ਮਣ ਨੂੰ ਆਵਾਜ਼ਾਂ ਮਾਰੇ ਤੇ ਫੇਰ ਤਾਂ ਬੜੀ ਮਾੜੀ ਗੱਲ ਆ ਨਾ।
ਹੁਣ ਆਹ ਸਾਡਾ ਸਰੀਰ ਹੈ ਤੇ ਜਿਹੜੇ ਸਾਡੇ ਗਿਆਨ ਇੰਦਰ ਆ, ਜਿਹੜੀਆਂ ਅੱਖਾਂ ਨੂੰ ਅਸੀਂ ਸਦਾ ਹੀ ਪਾਲਦੇ ਹਾਂ, ਜਿਹੜਿਆਂ ਕੰਨਾਂ ਨੂੰ ਆਪਾਂ ਪਾਲਣ ਦਾ ਯਤਨ ਕਰਦੇ ਹਾਂ, ਜਿਹੋ ਜਿਹੀ ਖੁਰਾਕ ਕੰਨ ਖਾਣਾ ਚਾਹੁੰਦੇ ਨੇ ਸੁਣਾਉਂਦੇ ਹਾਂ, ਭਾਵੇਂ ਸਾਨੂੰ ਸਮਾਂ ਲੱਗ ਜੇ, ਦਸ ਘਰ ਛੱਡ ਕੇ ਜਾਣਾ ਪਵੇ ਅਸੀਂ ਜਾਂਦੇ ਹਾਂ। ਇਹ ਸਾਰੇ ਸਾਡੇ ਸਰੀਰ ਦੇ ਹੀ ਦੁਸ਼ਮਣ ਬਣੇ ਹੋਏ ਨੇ। ਆ ਜੀਭ ਸਾਡੇ ਸਰੀਰ ਦੀ ਦੁਸ਼ਮਣ ਬਣੀ ਹੋਈ, ਇਹਨੇ ਸਰੀਰ ਨੂੰ ਰੋਗ ਲਾ ਦਿੱਤੇ, ਚਸਕਿਆਂ ਦੇ ਰੋਗ ਲਾ ਦਿੱਤੇ। ਮਹਾਰਾਜ ਜੀ ਕਹਿੰਦੇ, ਬੰਦਾ ਕਹਿੰਦਾ ਮੇਰੇ ਨੇਤਰ ਨੇ, ਪਰ ਇਹਨੇ ਕਦੇ ਨਹੀਂ ਸਮਝਿਆ ਕਿ ਇਹਨਾਂ ਨੇਤਰਾਂ ਨੇ ਤੇਰੇ ਸਰੀਰ ਨੂੰ ਰੋਗ ਲਾਇਆ ਹੋਇਆ, ਇਹਨਾਂ ਕੰਨਾਂ ਨੇ ਤੇਰੇ ਸਰੀਰ ਨੂੰ ਰੋਗ ਲਾਇਆ ਹੋਇਆ। ਦੇਖੋ ਫਰੀਦਾ ਅੱਖੀਂ ਦੇਖ ਪਤੀਣੀਆਂ, ਅੱਖਾਂ ਕਮਜ਼ੋਰ ਹੋ ਗਈਆਂ ਵਿਸ਼ੇ ਵਿਕਾਰਾਂ ਨੂੰ ਵੇਖ ਵੇਖ ਕੇ, ਮਾੜਾ ਵੇਖ ਵੇਖ ਕੇ। ਸੁਣ ਸੁਣ ਰੀਣੇ ਕੰਨ, ਰੀਣੇ ਕੰਨ, ਕੰਨ ਵੀ ਖਾਲੀ ਹੋ ਗਏ ਜੀ ਹੁਣ, ਕਿਉਂਕਿ ਇਹਨਾਂ ਨੇ ਬੜਾ ਮਾੜਾ ਸੁਣਿਆ ਜੀ ਇਹਨਾਂ ਨੇ। ਵੇਖੋ ਤੁਸੀਂ ਹਿਸਾਬ ਲਾ ਕੇ ਵੇਖੋ ਗੁਰੂ ਪਿਆਰ ਵਾਲਿਓ, ਅੱਠ ਨੌ ਸਾਲ ਦੀ ਉਮਰ ਤੋਂ ਹੀ ਬੱਚਾ ਮਾੜੇ ਗਾਣੇ ਸੁਣਨੇ ਸ਼ੁਰੂ ਕਰ ਦਿੰਦਾ, ਮਾੜੀਆਂ ਗੱਲਾਂ ਸ਼ੁਰੂ ਕਰ ਦਿੰਦਾ ਸੁਣਨੀਆਂ, ਤੇ ਕਿੱਥੇ ਜਾ ਕੇ ਇਹਦਾ ਐਂਡ ਹੋਣਾ, ਇਹਨੇ ਖਤਮ ਹੋਣਾ, ਇਹਨੇ ਕਿਹੜਾ ਬਜ਼ੁਰਗੀ 'ਚ ਜਾ ਕੇ ਹਟ ਜਾਣਾ। ਉਹ ਬਜ਼ੁਰਗੀਆਂ ਪਹਿਲੀਆਂ ਸਨ, ਅੱਜ ਦੀਆਂ ਬਜ਼ੁਰਗੀਆਂ ਵੀ ਨਹੀਂ ਰਹੀਆਂ। ਆਪਾਂ ਤੇ ਕਹੀਏ ਨਾ ਹਾਂ ਇਹਨੇ ਚਾਲੀ ਸਾਲ 'ਚ ਹੀ ਹਟ ਜਾਣਾ ਜੀ, ਸਿਆਣਾ ਹੋ ਜਾਣਾ, ਨਹੀਂ। ਛੋਟੀ ਉਮਰ ਦੇ ਵਿੱਚ ਸੁਣਨ ਲੱਗਾ ਜੀ ਮਾੜੇ ਗੀਤ, ਤੇ ਉਹ ਸੁਣ ਸੁਣ ਕੇ ਕੰਨ ਜਿਹੜੇ ਆ ਉਹ ਮਹਾਰਾਜ ਕਹਿੰਦੇ ਬੜੇ ਹੌਲੇ ਪੈ ਗਏ, ਖਾਲੀ ਪੈ ਗਏ ਜੀ, ਕਿਉਂਕਿ ਸੁਣਿਆ ਬੜਾ ਨਾ, ਇਹਨੇ ਵਰਤਿਆ ਬੜਾ ਕੰਨਾਂ ਨੂੰ। ਫਰੀਦਾ ਅੱਖੀ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ, ਸਾਖ ਪਕੰਦੀ ਆਈਆਂ ਹੋਰ ਕਰੇਂਦੀ ਵੰਨ। ਸਾਖ ਪਕੰਦੀ ਦਾ ਮਤਲਬ ਸਾਰਾ ਸਰੀਰ ਹੀ ਕਮਜ਼ੋਰ ਹੋ ਗਿਆ ਜੀ। ਸਾਰੇ ਸਰੀਰ ਦਾ ਹੀ ਇਨਸਾਨ ਨੇ ਆਪਣੇ ਦਾ ਭਲਾ ਨਹੀਂ ਸੋਚਿਆ, ਇਹਨਾਂ ਚੀਜ਼ਾਂ ਦੇ ਨਾਲ ਸਰੀਰ ਹੀ ਕਮਜ਼ੋਰ ਹੋ ਗਿਆ ਸਾਰਾ। ਰਸਨਾ ਫਿੱਕਾ ਬੋਲਦੀ ਹੈ ਤੇ ਇਹਨੇ ਸਾਰੀ ਉਮਰ ਫਿੱਕਾ ਬੋਲ ਕੇ ਹੀ ਲੰਘਾ ਦਿੱਤੀ। ਕੰਨਾਂ ਨੇ ਮਾੜਾ ਸੁਣਿਆ, ਇਹਨਾਂ ਨੇ ਸਾਰੀ ਉਮਰ ਮਾੜਾ ਸੁਣ ਕੇ ਲੰਘਾ ਦਿੱਤੀ। ਤੇ ਮਹਾਰਾਜ ਕਹਿੰਦੇ ਬਿਖਿਨ ਸੋ ਕਾਹੇ ਰਚਿਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਫਰਮਾਉਂਦੇ ਨੇ, ਹੇ ਇਨਸਾਨ, ਤੂੰ ਜ਼ਹਿਰ ਦੇ ਨਾਲ, ਮਾੜੀਆਂ ਵਿਚਾਰਾਂ ਦੇ ਨਾਲ ਕਿਉਂ ਜੁੜਿਆ? ਤੇ ਮਹਾਰਾਜ ਇੱਥੇ ਤੇ ਸਾਰੀ ਉਮਰ ਕੰਨਾਂ ਨੇ ਮਾੜਾ ਸੁਣ ਸੁਣ ਲੰਘਾ ਦਿੱਤੀ ਹੈ, ਨੇਤਰਾਂ ਨੇ ਮਾੜਾ ਦੇਖ ਦੇਖ ਕੇ ਲੰਘਾ ਦਿੱਤੀ ਹੈ, ਮਨੁੱਖ ਦੀਆਂ ਚਲਾਕੀਆਂ, ਮਨੁੱਖ ਦੀਆਂ ਹੇਰਾ ਫੇਰੀਆਂ ਨੇ ਸਾਰਾ ਕੁਝ ਹੀ ਬੜਾ ਕੁਝ ਕੀਤਾ, ਪਰ ਸਾਰਾ ਸਰੀਰ ਹੀ ਸਤਿਗੁਰੂ ਜੀ ਆਖਦੇ ਨੇ ਇਹਦਾ ਕਮਜ਼ੋਰ ਹੋ ਗਿਆ। ਦੇਖੋ ਮੈਂ ਦੋ ਕੁ ਉਦਾਹਰਨਾਂ ਦੇਣੀਆਂ।
ਗੁਰਬਾਣੀ ਦੇ ਵਿੱਚ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਅਸੀਂ ਬਾਣੀ ਨੂੰ ਪੜ੍ਹਦੇ ਹਾਂ, ਸਮਝਦੇ ਹਾਂ, ਵਿਚਾਰਦੇ ਹਾਂ ਤੇ ਉਦੋਂ ਸਤਿਗੁਰੂ ਜੀ ਕਿਰਪਾ ਕਰਦੇ ਨੇ, ਬਾਣੀ ਦੇ ਵਿੱਚ ਕਿਰਪਾ ਕਰਦੇ ਨੇ। ਹਜ਼ੂਰ ਆਖਦੇ, ਇੱਥੇ ਕੁਝ ਕੁ ਉਦਾਹਰਨਾਂ ਦਿੱਤੀਆਂ ਮਹਾਰਾਜ ਨੇ, ਕਿਰਪਾ ਕੀਤੀ। ਮਿਰਗ, ਮੀਨ, ਭਰਿੰਗ, ਪਤੰਗ, ਕੁੰਚਰ, ਏਕ ਦੋਖ ਬਿਨਾਸ਼। ਇਹ ਮਹਾਰਾਜ ਨੇ ਪੰਜ ਗਿਣ ਦਿੱਤੇ ਜੀ, ਪੰਜ। ਤੇ ਸਭ ਤੋਂ ਜਿਹੜੀ ਸਮਝਣ ਵਾਲੀ ਗੱਲ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਮਹਾਰਾਜ ਕਹਿੰਦੇ ਇਹਨਾਂ ਪੰਜਾਂ ਨੂੰ ਇੱਕ ਇੱਕ ਰੋਗ ਹੈ ਜੀ, ਤੇ ਇੱਕ ਇੱਕ ਰੋਗ ਨੇ ਇਹਨਾਂ ਦੇ ਜੀਵਨ ਨੂੰ ਤਬਾਹ ਕਰਕੇ ਰੱਖ ਦਿੱਤਾ, ਕਿਉਂਕਿ ਇਹਨਾਂ ਦੇ ਮਨ ਨੂੰ ਰੋਗ ਹੈ ਨਾ, ਵਿਖਿਆ ਦਾ ਰੋਗ ਹੈ। ਜਿਵੇਂ ਹਜ਼ੂਰ ਨੇ ਕਿਰਪਾ ਕੀਤੀ, ਵਿਖੀਅਨ ਸਿਉ ਕਾਹੇ ਰਚਿਓ। ਹੁਣ ਮਿਰਗ ਦੇ ਇੱਕੋ ਹੀ ਰੋਗ ਹੈ ਤੇ ਮਿਰਗ ਦਾ ਜੀਵਨ ਤਬਾਹ ਹੋ ਗਿਆ ਜੀ। ਇੱਕ ਰੋਗ ਹੈ, ਉਹ ਨਾ ਕੰਡਾ ਹੇੜਾ ਇੱਕ ਰਾਗ ਹੈ ਜੀ। ਉਹ ਮਿੱਟੀ ਦਾ ਬਰਤਨ ਬਣਾਉਂਦੇ ਨੇ ਤੇ ਮਿੱਟੀ ਦਾ ਬਰਤਨ ਬਣਾ ਕੇ ਉਹਦਾ ਮੂੰਹ ਖੁੱਲ੍ਹਾ ਰੱਖ ਦਿੰਦੇ, ਵਿੱਚ ਮੋਰ ਦਾ ਖੰਭ ਵਿੱਚ ਉਹਦੇ ਜਦੋਂ ਪਾਉਂਦੇ ਨੇ ਤੇ ਉਹਨੂੰ ਜਦੋਂ ਬਾਹਰ ਨੂੰ ਖਿੱਚਦੇ ਨੇ, ਉਹਦੇ ਵਿੱਚੋਂ ਇੱਕ ਆਵਾਜ਼ ਪੈਦਾ ਹੁੰਦੀ ਹੈ। ਤੇ ਜਿਹੜਾ ਮਿਰਗ ਹੈ ਨਾ, ਉਹਨੂੰ ਆਵਾਜ਼ ਬੜੀ ਪਸੰਦ ਹੈ। ਉਹ ਹੁਣ ਜੰਗਲ ਦੇ ਵਿੱਚ ਜਾ ਕੇ ਸ਼ਿਕਾਰੀ ਨਾ ਉਹ ਕੰਡਾ ਹੇੜਾ ਦਾ ਰਾਗ ਵਜਾਉਂਦਾ, ਤੇ ਜਿਹੜਾ ਮਿਰਗ ਆ ਉਹ ਰਾਗ ਸੁਣ ਕੇ ਨਾ, ਵੈਸੇ ਚਲੋ ਮਸਤ ਹੋ ਕੇ ਸੁਣੀ ਜਾਂਦਾ, ਵੱਖਰੀ ਗੱਲ ਸੀ, ਉਹ ਰਾਗ ਸੁਣ ਕੇ ਹੁਣ ਰਾਗ ਦੀ ਆਵਾਜ਼ ਲੱਭਦਾ ਲੱਭਦਾ ਤੁਰ ਪਿਆ, ਸੁਣਦਾ ਕਿ ਆਵਾਜ਼ ਕਿੱਥੋਂ ਆ ਰਹੀ ਆ। ਹੁਣ ਸ਼ਿਕਾਰੀ ਜਿਹੜਾ ਨਾ ਉਹ ਆਵਾਜ਼ ਕਰੀ ਜਾਂਦਾ, ਆਵਾਜ਼ ਬੜੀ ਪਿਆਰੀ ਲੱਗਦੀ ਮਿਰਗ ਨੂੰ। ਉਹ ਮਸਤ ਹੋਇਆ ਰਾਗ ਦੇ ਵਿੱਚ, ਆਵਾਜ਼ ਦੇ ਵਿੱਚ, ਜਿਵੇਂ ਅੱਜ ਦਾ ਬੰਦਾ ਵਿਸ਼ੇ ਵਿਕਾਰਾਂ 'ਚ ਮਸਤ ਹੋਇਆ, ਇਹਨੂੰ ਪਤਾ ਨਹੀਂ ਲੱਗਦਾ, ਇੱਦਾਂ ਹੀ ਉਹ ਵੀ ਮਸਤ ਹੋ ਗਿਆ। ਸੁਣਦਾ ਸੁਣਦਾ ਬਿਲਕੁਲ ਨੇੜੇ ਚਲਾ ਗਿਆ, ਇੰਨਾ ਮਸਤ ਹੋ ਗਿਆ, ਸ਼ਿਕਾਰੀ ਨੇ ਸ਼ਿਕਾਰ ਕੀਤਾ, ਤੀਰ ਮਾਰਿਆ। ਇੱਕ ਰੋਗ ਸੀ ਉਹਨੂੰ, ਉਹਨੇ ਰੋਗ ਨੂੰ ਸਹੀ ਨਹੀਂ ਵਰਤਿਆ। ਇੱਕ ਰੋਗ ਨੇ ਮਿਰਗ ਦੀ ਜਾਨ ਲੈ ਲਈ, ਇੱਕ ਰੋਗ ਨੇ ਮਿਰਗ ਨੂੰ ਮਾਰ ਦਿੱਤਾ, ਖਤਮ ਕਰ ਦਿੱਤਾ। ਦੂਸਰਾ ਮਹਾਰਾਜ ਕਹਿੰਦੇ ਮੱਛੀ, ਤੇ ਮੱਛੀ ਨੂੰ ਵੀ ਤੇ ਰੋਗ ਇੱਕ ਹੀ ਆ ਨਾ, ਚਸਕੇ ਦਾ, ਜ਼ੁਬਾਨ ਦਾ। ਸੱਚ ਜਾਣਿਓ ਜੀ, ਜ਼ਬਾਨ ਦੇ ਚਸਕੇ ਵੀ ਬਹੁਤਿਆਂ ਨੂੰ ਰੋੜ ਗਏ ਜੇ ਸਮਾਜ ਦੇ ਵਿੱਚ।
ਕਈਆਂ ਨੇ ਵੱਡੇ ਵੱਡੇ ਕਿਲ੍ਹੇ ਜਿਹੜੇ ਸੀ ਨਾ ਉਹ ਵੀ ਢਾਹ ਦਿੱਤੇ ਜ਼ਬਾਨ ਦੇ ਚਸਕੇ ਕਰਕੇ। ਕਈਆਂ ਕੋਲ ਬੜਾ ਕੁਝ ਸੀ, ਪ੍ਰਾਪਰਟੀਆਂ ਸੀ, ਪਰ ਜ਼ਬਾਨ ਦੇ ਚਸਕੇ ਨੇ ਸਾਰਾ ਕੁਝ ਮੁਕਾ ਦਿੱਤਾ ਜੀ। ਚਸਕਾ ਇਹ ਵੀ ਬਹੁਤ ਮਾੜਾ ਜੀ। ਇੱਕ ਮਾਸ ਦੇ ਟੁਕੜੇ ਦੇ ਚਸਕੇ ਦੇ ਵਿੱਚ ਆ ਗਈ ਮੱਛੀ। ਉਹਨੂੰ ਇਹ ਵੀ ਭੁੱਲ ਗਿਆ ਕਿ ਮੈਂ ਤੇ ਬੜਾ ਸੋਹਣਾ ਜੀਵਨ ਬਸਰ ਕਰ ਰਹੀ ਹਾਂ, ਰੋਜ਼ ਪਾਣੀ 'ਚ ਮੈਂ ਤਾਰੀਆਂ ਲਾਉਂਦੀ ਹਾਂ, ਪਰ ਖੁਰਾਕ ਮੈਨੂੰ ਮਿਲ ਜਾਂਦੀ ਆ, ਮੇਰਾ ਗੁਜ਼ਾਰਾ ਵਧੀਆ ਹੋ ਰਿਹਾ। ਪਰ ਉਹ ਮਾਸ ਦੇ ਚਸਕੇ ਵਿੱਚ ਆਣ ਕੇ ਉਹਨੇ ਆਪਣੇ ਜੀਵਨ ਨੂੰ ਤਬਾਹ ਕਰ ਲਿਆ। ਇੱਕ ਰੋਗ ਮੱਛੀ ਨੂੰ ਉਹਦਾ ਜੀਵਨ ਤਬਾਹ ਕਰ ਗਿਆ ਜੀ। ਮਨੁੱਖ ਵੀ ਤੇ ਵਧੀਆ ਫੁਲਕਾ ਪਾਣੀ ਛਕਦਾ ਹੀ ਹੈ, ਜਾਣ ਬੁੱਝ ਕੇ ਬੇਈਮਾਨੀ ਕਰਦਾ ਚਸਕੇ 'ਚ ਆਣ ਕੇ। ਮਨੁੱਖ ਦਾ ਵੀ ਤੇ ਟਾਈਮ ਪਾਸ ਹੋ ਰਿਹਾ ਨਾ, ਇਹ ਜਾਣ ਬੁੱਝ ਕੇ ਹੇਰਾ ਫੇਰੀਆਂ ਕਰਦਾ ਜੀ। ਤੇ ਜਦੋਂ ਹੇਰਾ ਫੇਰੀਆਂ ਕਰਦਾ ਫਿਰ ਉਦੋਂ ਫਸ ਜਾਂਦਾ ਏ, ਜਦੋਂ ਬੇਈਮਾਨੀ ਕਰਦਾ ਉਦੋਂ ਫਸ ਜਾਂਦਾ ਮਨੁੱਖ। ਵੈਸੇ ਜਿਵੇਂ ਮੱਛੀ ਦਾ ਜੀਵਨ ਬੜਾ ਸੋਹਣਾ ਬਸਰ ਹੋ ਰਿਹਾ ਜੀ ਰੋਜ਼, ਪਰ ਉਹਨੂੰ ਚਸਕਾ ਲੈ ਕੇ ਬਹਿ ਗਿਆ। ਇਸੇ ਤਰ੍ਹਾਂ ਮਨੁੱਖ ਦਾ ਜੀਵਨ ਬੜਾ ਸੋਹਣਾ ਬਸਰ ਹੋ ਰਿਹਾ ਜੀ, ਇਹਨੂੰ ਚਸਕੇ ਲੈ ਕੇ ਬਹਿ ਗਏ ਧੀਆਂ ਪੁੱਤਰਾਂ ਦੇ, ਘਰ ਬਾਹਰ ਦੇ, ਦੁਨੀਆਂਦਾਰੀ ਦੇ, ਆਪਣੇ ਸਰੀਰ ਦੇ, ਆਪਣੀ ਜ਼ੁਬਾਨ ਦੇ ਚਸਕੇ ਇਸ ਮਨੁੱਖ ਨੂੰ ਲੈ ਕੇ ਬਹਿ ਗਏ। ਮਿਰਗ ਨੂੰ ਇੱਕ ਰੋਗ ਸੀ, ਜੀਵਨ ਖਤਮ ਹੋ ਗਿਆ। ਮੱਛੀ ਨੂੰ ਇੱਕੋ ਰੋਗ ਸੀ ਬਸ, ਜੀਵਨ ਉਹਦਾ ਵੀ ਤਬਾਹ ਹੋ ਗਿਆ ਜੀ। ਤੀਸਰੀ ਉਦਾਹਰਨ ਪਾਤਸ਼ਾਹ ਜੀ ਬਾਣੀ 'ਚ ਦਿੰਦੇ ਨੇ ਭੰਵਰੇ ਦੀ। ਹੁਣ ਭੰਵਰੇ ਨੂੰ ਇੱਕੋ ਹੀ ਰੋਗ ਆ ਜੀ। ਉਹ ਰੋਗ ਕੀ ਹੈ ਜੀ? ਉਹਨੂੰ ਸੁਗੰਧੀ ਦਾ ਰੋਗ ਆ। ਬਿਖੀਅਨ ਸਿਉ ਕਾਹੇ ਰਚਿਓ, ਇਹ ਚੀਜ਼ਾਂ ਇਹਨਾਂ ਵਾਸਤੇ ਜ਼ਹਿਰ ਬਣ ਗਈਆਂ। ਬਿਖੀਅਨ ਸੋ ਕਿਆ ਕਾਹੇ ਰਚਿਓ। ਹੁਣ ਭੰਵਰੇ ਨੂੰ ਸੁਗੰਧੀ ਦਾ ਰੋਗ ਸੀ, ਦੂਰੋਂ ਆਇਆ, ਆਣ ਕੇ ਫੁੱਲ ਤੇ ਬਹਿ ਗਿਆ, ਕਮਲ ਦੇ ਫੁੱਲ ਤੇ। ਇੰਨਾ ਕੁ ਮਸਤ ਹੋ ਗਿਆ ਜਿਵੇਂ ਬੰਦਾ ਵਿਸ਼ੇ ਵਿਕਾਰਾਂ 'ਚ ਮਸਤ ਹੈ ਅੱਜ। ਜਿਵੇਂ ਬੰਦਾ ਝੂਠ ਬੋਲਣ 'ਚ ਮਸਤ ਆ ਨਾ, ਉਹਨੂੰ ਬੜਾ ਆਨੰਦ ਆਉਂਦਾ, ਬੇਈਮਾਨੀ ਕਰਨ 'ਚ ਬੜਾ ਮਸਤ ਹੈ, ਮਸਤ ਹੋਇਆ ਬੰਦਾ। ਇੱਦਾਂ ਭੰਵਰਾ ਵੀ ਗੁਰੂ ਪਿਆਰ ਵਾਲਿਓ ਬੜਾ ਮਸਤ ਹੋ ਗਿਆ ਜੀ। ਫੁੱਲ ਤੇ ਬੈਠ ਗਿਆ, ਸੁਗੰਧੀ ਲੈਣੀ ਸ਼ੁਰੂ ਕਰ ਦਿੱਤੀ। ਹੁਣ ਸੁਗੰਧੀ ਲੈਂਦਾ ਲੈਂਦਾ ਇੰਨਾ ਕੁ ਮਸਤ ਹੋ ਗਿਆ, ਤੂੰ ਥੋੜ੍ਹੀ ਬਾੜੀ ਸੁਗੰਧੀ ਲਈ ਉੱਡ ਜਾ। ਪਰ ਉਹਦਾ ਇਰਾਦਾ ਸੀ ਸਾਰਾ ਸਾਰੀ ਮੈਂ ਹੀ ਇਕੱਠੀ ਕਰ ਲਾਂ। ਜਿਵੇਂ ਮਨੁੱਖ ਦਾ ਵੀ ਸੁਭਾਅ ਹੈ ਜੀ, ਸਮਝਾਇਆ ਤੇ ਮਹਾਰਾਜ ਨੇ ਮਨੁੱਖ ਨੂੰ ਹੀ ਹੈ। ਜਿਵੇਂ ਮਨੁੱਖ ਹਰੇਕ ਚਾਹੁੰਦਾ ਕਿ ਮੈਂ ਹੀ ਇਕੱਠੀ ਕਰ ਲਾਂ, ਸਾਰਾ ਕੁਝ ਮੇਰੇ ਕੋਲ ਹੀ ਆ ਜੇ। ਹਜ਼ੂਰ ਆਖਦੇ ਨੇ ਮਿਰਗ ਮੀਨ ਭ੍ਰਿੰਗ ਪਤੰਗ ਇਹਨੂੰ ਚਾਹੀਦਾ ਸੀ ਥੋੜ੍ਹੀ ਜਿਹੀ ਸੁਗੰਧੀ ਲਈਏ ਉੱਡ ਜਾ, ਪਰ ਇੰਨਾ ਕੁ ਮਸਤ ਹੋ ਗਿਆ, ਲਾਲਚੀ ਹੋ ਗਿਆ, ਕਮਲ ਦੇ ਫੁੱਲ ਤੇ ਬਹਿ ਗਿਆ। ਇਹਨੂੰ ਨਹੀਂ ਸੀ ਪਤਾ ਕਿ ਕਮਲ ਦੇ ਫੁੱਲ ਨੇ ਜਿਵੇਂ ਜਿਵੇਂ ਸ਼ਾਮਾਂ ਪਈਆਂ ਆਪਣੇ ਪੰਖ ਆਪਣੇ ਆਪ ਨੂੰ ਬੰਦ ਕਰ ਲੈਣਾ ਉਹਨੇ। ਹੌਲੀ ਹੌਲੀ ਕਮਲ ਦਾ ਫੁੱਲ ਬੰਦ ਹੋ ਰਿਹਾ, ਪਰ ਇਹ ਬੜਾ ਮਸਤ ਹੈ ਜੀ। ਜਿਵੇਂ ਹੌਲੀ ਹੌਲੀ ਵੇਖੋ ਮਨੁੱਖ ਦੀ ਉਮਰ ਵੱਡੀ ਹੋ ਰਹੀ, ਮੌਤ ਨੇੜੇ ਆ ਰਹੀ, ਪਰ ਅਜੇ ਵੀ ਕਿੰਨਾ ਮਸਤ ਹੈ ਜੀ। ਦੁਨੀਆਂਦਾਰੀ ਦੀਆਂ ਗੱਲਾਂ 'ਚ ਕਿੰਨਾ ਮਸਤ ਹੈ ਜੀ, ਅਜੇ ਚੁਗਲੀ ਨਿੰਦਿਆ 'ਚ ਕਿੰਨਾ ਮਸਤ ਹੈ। ਉਮਰ ਵੱਡੀ ਹੋ ਰਹੀ, ਮਸਤ ਅਜੇ ਵੀ ਕਿੰਨਾ ਵੇਖ ਲਓ। ਅਜੇ ਵੀ ਨਹੀਂ ਸਿੱਖਣ ਨੂੰ ਤਿਆਰ ਕਿ ਬਚ ਜਾ ਮੈਂ, ਜਿਹੜਾ ਸਮਾਂ ਬਚ ਗਿਆ ਮੈਂ ਉਹੀ ਗੁਰੂ ਦੇ ਚਰਨਾਂ ਨਾਲ ਜੋੜ ਦੇਵਾਂ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਨਾਲ ਜੋੜ ਲਵਾਂ। ਅਜੇ ਵੀ ਸਮਝਣ ਨੂੰ ਤਿਆਰ ਨਹੀਂ ਜੇ ਵੇਖ ਲਓ। ਭੰਵਰਾ ਇੰਨਾ ਕੁ ਮਸਤ ਹੋ ਗਿਆ, ਕਮਲ ਦਾ ਜਿਹੜਾ ਫੁੱਲ ਸੀ ਉਹ ਬੰਦ ਹੋ ਗਿਆ। ਅਗਲੇ ਦਿਨ ਮਰਿਆ ਹੋਇਆ ਵਿੱਚੋਂ ਨਿਕਲਿਆ ਜੀ। ਜਦੋਂ ਅਗਲੇ ਦਿਨ ਖੁੱਲਿਆ ਨਾ ਕਮਲ ਦਾ ਫੁੱਲ, ਸੁਗੰਧੀ ਦੇ ਇੱਕ ਰੋਗ ਨੇ, ਵੈਸੇ ਉਹਦਾ ਰੋਗ ਕੀ ਬਣ ਗਿਆ, ਉਹ ਲਾਲਚ ਕਰ ਗਿਆ। ਪਤੰਗੇ ਨੂੰ ਇੱਕ ਰੋਗ ਨੇ, ਭੰਵਰੇ ਨੂੰ ਇੱਕ ਰੋਗ ਨੇ ਮਾਰ ਦਿੱਤਾ ਜੀ। ਵੇਖੋ, ਮਿਰਗ ਨੂੰ ਇੱਕ ਰੋਗ ਨੇ ਮਾਰ ਦਿੱਤਾ, ਮੀਨ ਨੂੰ ਇੱਕ ਰੋਗ ਨੇ ਮਾਰ ਦਿੱਤਾ, ਭਰਿੰਗ ਨੂੰ ਇੱਕ ਰੋਗ ਨੇ ਮਾਰ ਦਿੱਤਾ। ਤੇ ਜਿਹੜਾ ਪਤੰਗਾ ਸੀ ਨਾ, ਹੁਣ ਉਹ ਤਾਂ ਫੁੱਲ ਤੇ ਮਰ ਗਿਆ ਭੰਵਰਾ। ਹੁਣ ਅਗਲੀ ਗੱਲ ਮਹਾਰਾਜ ਕਹਿੰਦੇ ਇੱਕ ਪਤੰਗਾ ਏ ਜੀ, ਇਹਦੇ ਅੰਦਰ ਵੀ ਇੱਕ ਲਾਲਸਾ, ਇਹਨੂੰ ਅੱਖਾਂ ਦਾ ਬੜਾ ਚਸਕਾ ਜੀ। ਇਹ ਦੀਵਾ ਜਗਦਾ ਵੇਖ ਲਵੇ ਨਾ, ਲਾਈਟ ਜਗਦੀ ਵੇਖ ਲਵੇ ਤੇ ਇਹ ਉਹਦੇ ਆਲੇ ਦੁਆਲੇ ਘੁੰਮੀ ਜਾਂਦਾ। ਬੜੇ ਲੋਕਾਂ ਨੂੰ ਅੱਖਾਂ ਦੇ ਚਸਕੇ ਨੇ। ਕਿਸੇ ਦਾ ਘਰ ਵੇਖਿਆ ਜਾਨ ਨਿਕਲ ਗਈ, ਕਿਸੇ ਦੀ ਫਸਲ ਵੇਖੀ ਜਾਨ ਨਿਕਲ ਗਈ, ਕਿਸੇ ਦਾ ਕਾਰੋਬਾਰ ਦੇਖਿਆ, ਕਿਸੇ ਦੇ ਬੱਚੇ ਨੂੰ ਵੇਖਿਆ, ਕਿਸੇ ਦੀ ਧੀ ਨੂੰ ਵੇਖਿਆ। ਕਈਆਂ ਨੂੰ ਅੱਖਾਂ ਦੇ ਬੜੇ ਵੱਡੇ ਚਸਕੇ ਨੇ। ਤੇ ਇਹਨਾਂ ਦੇ ਵਿੱਚੋਂ ਇੱਕ ਪਤੰਗਾ ਏ ਜੀ, ਉਹ ਜਿਹੜਾ ਜਦੋਂ ਦੀਵਾ ਬਲਦਾ ਵੇਖਦਾ ਨਾ, ਉਹ ਦੀਵੇ ਦੇ ਆਲੇ ਦੁਆਲੇ ਘੁੰਮੀ ਜਾਂਦਾ। ਇਹਨਾਂ ਦਿਨਾਂ ਦੇ ਵਿੱਚ ਹੁਣ ਸਫਾਈਆਂ ਬੜੀਆਂ ਜੀ, ਤੁਹਾਡੇ ਕਮਰੇ 'ਚ ਕਿੱਥੇ ਕੀੜੀ ਆ ਜਾਏਗੀ ਦੱਸੋ, ਪਤੰਗਾ ਤੇ ਬੜੀ ਦੂਰ ਦੀ ਗੱਲ ਹੈ। ਕਿੱਥੇ ਇਹਨਾਂ ਉਦਾਹਰਨਾਂ ਨੂੰ ਅਸੀਂ ਪ੍ਰੈਕਟੀਕਲ ਕਿੱਥੇ ਵੇਖ ਸਕਦੇ ਹਾਂ ਕਿ ਪਤੰਗਾ ਕਿਵੇਂ ਘੁੰਮਦਾ ਆਣ ਕੇ। ਪਰ ਇਹ ਸੀ ਤੇ ਮਹਾਰਾਜ ਨੇ ਜ਼ਿਕਰ ਕੀਤਾ, ਪਤੰਗਾ ਆਣ ਕੇ ਘੁੰਮਦਾ ਏ ਦੀਵੇ ਦੇ ਲਾਈਟ ਦੇ ਆਲੇ ਦੁਆਲੇ, ਤੂੰ ਆਪਣਾ ਆਪ ਕੁਰਬਾਨ ਕਰ ਜਾਂਦਾ ਜੀ, ਸੜ ਜਾਂਦਾ ਜੀ। ਇੱਕ ਰੋਗ ਸੀ ਪਤੰਗੇ ਨੂੰ, ਇੱਕ ਰੋਗ ਨੇ ਜ਼ਿੰਦਗੀ ਤਬਾਹ ਕਰ ਦਿੱਤੀ। ਮਹਾਰਾਜ ਜੀ ਕਿਰਪਾ ਕਰਦੇ, ਬਿਖਿਅਨ ਸਿਉ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ। ਤੂੰ ਵਿਖਿਆ ਦੇ ਵਿੱਚ ਇੱਕ ਵਿਖਿਆ ਨੇ, ਇੱਕ ਰੋਗ ਨੇ ਤੇਰਾ ਜੀਵਨ ਤਬਾਹ ਕਰਕੇ ਰੱਖ ਦਿੱਤਾ, ਤੂੰ ਸਦਾ ਵਾਸਤੇ ਆਪਣੇ ਆਪ ਨੂੰ ਖਤਮ ਕਰ ਗਿਆ।
ਪੰਜਵਾਂ ਨੰਬਰ ਮਹਾਰਾਜ ਕਹਿੰਦੇ ਇੱਕ ਹਾਥੀ ਦਾ ਆ। ਬੜੇ ਲੋਕ ਨੇ ਜਿਹੜੇ ਹਾਥੀ ਬਿਰਤੀ ਲੈ ਕੇ ਘੁੰਮਦੇ ਨੇ। ਹਾਥੀ ਬਿਰਤੀ ਹੈ ਜੀ, ਮਨੁੱਖ ਦੀਆਂ ਵੀ ਬਿਰਤੀਆਂ ਨੇ। ਕਈ ਬਿਰਤੀਆਂ ਲੈ ਕੇ ਮਨੁੱਖ ਤੁਰਿਆ ਫਿਰਦਾ। ਸਾਨੂੰ ਲੱਗਦਾ ਸਰੀਰ ਇਹਦਾ ਮਨੁੱਖ ਵਾਲਾ, ਪਤਾ ਨਹੀਂ ਬਿਰਤੀ ਕਿਹੜੀ ਅੰਦਰ। ਹੁਣ ਦੇਖੋ ਸਾਧ ਸੰਗਤ ਜੀ, ਇੱਕ ਟਿਫਨ ਹੈ ਜਿਹਦੇ ਵਿੱਚ ਆਪਾਂ ਫੁਲਕਾ ਪੈਕ ਕਰਦੇ ਹਾਂ, ਕੋਈ ਕੰਮ ਵਾਲਾ ਲੈ ਕੇ ਜਾਂਦਾ, ਬੱਚੇ ਸਕੂਲ ਲੈ ਕੇ ਜਾਂਦੇ ਆ ਨਾ ਟਿਫਨ, ਲੰਚ ਬਾਕਸ, ਉਹ ਇੱਥੇ ਪੈਕ ਹੋਇਆ ਪਿਆ ਆ। ਤੁਸੀਂ ਦੱਸ ਸਕਦੇ ਹੋ ਕਿਹੜੀ ਸਬਜ਼ੀ ਹੈ ਤੇ ਕਿੰਨੇ ਪ੍ਰਸ਼ਾਦੇ ਆ? ਨਹੀਂ ਦੱਸ ਸਕਦੇ ਨਾ, ਉਹ ਜਿੰਨਾ ਚਿਰ ਆਪਾਂ ਨੂੰ ਖੋਲ੍ਹਦੇ ਨਹੀਂ ਆ, ਵੇਖਦੇ ਨਹੀਂ ਆ। ਇਹ ਸਾਰਿਆਂ ਦੇ ਸਰੀਰ ਇੱਕ ਲੰਚ ਟਿਫਨ ਹੈ ਜੀ, ਸਾਰਿਆਂ ਦੇ ਸਰੀਰ ਇੱਕ ਟਿਫਨ ਹੈ ਜੀ। ਤੁਸੀਂ ਬਾਹਰੋਂ ਵੇਖੋਗੇ ਕਿੱਡਾ ਸੋਹਣਾ ਟਿਫਨ ਫਲਾਣੇ ਦਾ, ਕਿੱਡਾ ਸੋਹਣਾ ਟਿਫਨ ਹੈ, ਵਿੱਚ ਕੀ ਹੈ ਉਹ ਨਹੀਂ ਕਿਸੇ ਨੂੰ ਪਤਾ, ਵਿੱਚੋਂ ਕਿੱਦਾਂ ਦੇ ਨੇ, ਵਿੱਚ ਕੀ ਪਾਇਆ ਹੋਇਆ। ਤੇ ਇੱਕ ਇੱਕ ਰੋਗ ਨੇ ਸਾਰੇ ਤਬਾਹ ਕਰ ਦਿੱਤੇ। ਆਪਾਂ ਜਿੰਨੀਆਂ ਉਦਾਹਰਨਾਂ ਸਮਝੀਆਂ ਨੇ ਬਾਣੀ ਦੇ ਵਿੱਚੋਂ। ਹੁਣ ਵਿੱਚ ਬਿਰਤੀ ਪਤਾ ਨਹੀਂ, ਵੇਖੋ ਆਹ ਟਿਫਨ ਹੈ ਸਰੀਰ, ਮੇਰਾ ਵੀ ਸਰੀਰ ਟਿਫਨ ਹੈ, ਸਾਰਿਆਂ ਦੇ ਸਰੀਰ ਜਿਹੜੇ ਇੱਕ ਭਾਂਡਾ ਨੇ, ਪਤਾ ਨਹੀਂ ਇਹਦੇ ਵਿੱਚ ਹਾਥੀ ਦੀ ਬਿਰਤੀ ਚੱਕੀ ਫਿਰਦਾ ਬੰਦਾ ਕਿ ਪਤੰਗੇ ਦੀ ਬਿਰਤੀ ਚੱਕੀ ਫਿਰਦਾ ਕਿ ਮੀਨ ਦੀ ਬਿਰਤੀ ਚੱਕੀ ਫਿਰਦਾ, ਪਤਾ ਨਹੀਂ ਲੱਗਦਾ ਇਹ ਕੀ ਅੰਦਰੋਂ ਕੀ ਭਰੀ ਫਿਰਦਾ ਇਸ ਭਾਂਡੇ ਦੇ ਵਿੱਚ। ਮਹਾਰਾਜ ਕਹਿੰਦੇ ਹਾਥੀ ਜਿਹੜਾ ਨਾ, ਉਹਦਾ ਬਾਣੀ 'ਚ ਵੀ ਜ਼ਿਕਰ ਆਇਆ, ਕਾਲ ਬੂਤ ਕੀ ਹਸਤਨੀ ਮਨ ਬਉਰਾ ਰੇ। ਕਹਿੰਦੇ ਜਿਹੜਾ ਹਾਥੀ ਨਾ, ਉਹਨੂੰ ਜਦੋਂ ਇਹਦਾ ਸੁਭਾਅ ਮਹਾਰਾਜ ਨੇ ਬੜਾ ਕਾਮੀ ਦੱਸਿਆ ਹੋਇਆ। ਇਹ ਬਿਰਤੀ ਹਾਥੀ ਦੀ ਜਿਹੜੀ ਸੁਭਾਅ, ਬੜਾ ਕਾਮੀ ਸੁਭਾਅ ਇਹਦਾ, ਪਰ ਤਾਕਤਵਰ ਬਹੁਤ ਜ਼ਿਆਦਾ ਦੀ ਹੈ। ਤਾਕਤ ਇੰਨੀ ਹੈ ਕਿ ਜੰਗਲ ਦੇ ਵਿੱਚ ਇਹ ਤੇ ਟਾਹਣੀਆਂ ਤੋੜ ਦਿੰਦਾ ਜੀ, ਰੁੱਖ ਪੁੱਟ ਕੇ ਸੁੱਟ ਦਿੰਦਾ ਜੀ, ਇਹ ਇੰਨਾ ਤਾਕਤਵਰ ਹੈ। ਤੁਹਾਨੂੰ ਪਤਾ ਹੀ ਹੈ ਨਾ, ਇਹ ਜਾਨਵਰ ਬੜਾ ਤਾਕਤਵਰ ਮੰਨਿਆ ਜਾਂਦਾ। ਪਰ ਜਿਹੜਾ ਇੱਕ ਇਹਨੂੰ ਰੋਗ ਹੈ ਨਾ, ਉਹਨੇ ਜ਼ਿੰਦਗੀ ਤਬਾਹ ਕਰਕੇ ਰੱਖ ਦਿੱਤੀ। ਇੱਕ ਰੋਗ ਨੇ ਇਹਨੂੰ ਪਕੜਨ ਵਾਸਤੇ ਵੱਡਾ ਸਾਰਾ ਇੱਕ ਟੋਆ ਪੁੱਟ ਲੈਂਦੇ ਨੇ ਧਰਤੀ ਦੇ ਉੱਤੇ, ਤੇ ਉਸ ਟੋਏ ਦੇ ਉੱਤੇ ਕੱਖ ਰੱਖ ਦਿੰਦੇ ਨੇ, ਤੇ ਉੱਥੇ ਇੱਕ ਨਕਲੀ ਹਸਤਨੀ ਬਣਾ ਕੇ ਰੱਖ ਦਿੰਦੇ ਨੇ, ਕਿਉਂਕਿ ਇਹਨੂੰ ਉਹਨਾਂ ਨੂੰ ਸਮਝਣ ਵਾਲੇ ਨੇ, ਸ਼ਿਕਾਰੀ ਨੇ ਸਮਝ ਲਿਆ ਕਿ ਇਹਦੀ ਬਿਰਤੀ ਕਾਮੀ ਹੈ, ਇਹਨੂੰ ਕਾਮ ਨਾਲ ਮਾਰਿਆ ਜਾ ਸਕਦਾ। ਇਹ ਕਾਮ ਦੇ ਵਿੱਚ ਹੰਕਾਰ ਹੋਈ, ਹੰਕਾਰੀ ਹੋਇਆ, ਇੰਨਾ ਕੁ ਅੰਨ੍ਹਾ ਹੋ ਗਿਆ ਕਿ ਜਾ ਕੇ ਸਿੱਧਾ ਟੋਏ ਦੇ ਵਿੱਚ ਡਿੱਗ ਪੈਂਦਾ।
ਟੋਏ ਦੇ ਵਿੱਚ ਡਿੱਗਦਾ, ਇਹਨੂੰ ਇਹ ਫੜਿਆ ਜਾਂਦਾ, ਫਿਰ ਇਹਨੂੰ ਭੁੱਖਾ ਰੱਖਿਆ ਜਾਂਦਾ, ਬੜਾ ਮਾਰਿਆ ਕੁੱਟਿਆ ਜਾਂਦਾ, ਫਿਰ ਜਾ ਕੇ ਇਹ ਗੁਲਾਮ ਹੋ ਜਾਂਦਾ। ਤੁਹਾਡੇ ਜਿਹੜੇ ਪਿੰਡਾਂ ਦੇ ਹਾਥੀ ਸ਼ਿੰਗਾਰ ਬਣਦੇ ਆ ਨਾ ਆਣ ਕੇ, ਉਹ ਰੋਗ ਕਰਕੇ ਫੜੇ ਜਾਂਦੇ ਆ, ਗੁਲਾਮ ਕੀਤੇ ਜਾਂਦੇ, ਫਿਰ ਤੁਹਾਡੇ ਪਿੰਡਾਂ ਤੱਕ ਪਹੁੰਚਦੇ ਆ, ਨਹੀਂ ਤਾਂ ਸੌਖਾ ਨਹੀਂ ਇੱਥੇ ਆਉਣਾ ਹਾਥੀ ਦਾ। ਆ ਜਿਹੜੇ ਹਾਥੀ ਗਲੀਆਂ 'ਚ ਰੁਲਦੇ ਫਿਰਦੇ ਆ ਨਾ, ਇਹ ਕਿਸੇ ਨੇ ਉਹਨਾਂ ਦੇ ਰੋਗ ਕਰਕੇ, ਇੱਕ ਗਲਤੀ ਕਰਕੇ, ਹਾਥੀ ਦੀ ਇੱਕ ਗਲਤੀ ਕਰਕੇ ਗੁਲਾਮ ਹੋ ਗਏ, ਭੁੱਖੇ ਰਹੇ, ਕੁੱਟ ਮਾਰ ਬੜੀ ਖਾਧੀ। ਉਹ ਤਾਂ ਤੁਹਾਡੀਆਂ ਗਲੀਆਂ 'ਚ ਤੁਰੇ ਫਿਰਦੇ ਨੇ ਜਿਹੜੇ ਗੁਲਾਮ ਹੈ। ਥਾਂ ਥਾਂ ਤੇ ਕਿਹੜੇ ਤੁਰੇ ਫਿਰਦੇ ਨੇ? ਜਿਹੜੇ ਗੁਲਾਮ ਨੇ। ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਨਾਲ ਜੁੜੇ ਨੇ ਨਾ, ਭਾਈ ਮਤੀ ਦਾਸ ਵਰਗੇ, ਉਹ ਗੁਲਾਮ ਨਹੀਂ ਹੈਗੇ। ਗੁਲਾਮ ਲੋਕ, ਬਿਮਾਰ ਲੋਕ ਕਦੀ ਕਿਸੇ ਥਾਂ ਤੇ ਭਟਕਦੇ ਨੇ, ਕਦੀ ਕਿਸੇ ਥਾਂ ਤੇ ਭਟਕਦੇ ਨੇ। ਆਜ਼ਾਦ ਲੋਕ ਕਦੇ ਗੁਲਾਮ ਨਹੀਂ ਹੁੰਦੇ। ਹਿਸਾਬ ਲਾ ਕੇ ਵੇਖੋ ਕਿਹੜੇ ਕਿਹੜੇ ਗੁਲਾਮ ਨੇ ਇੱਥੇ। ਇਹ ਹੁਣ ਪੰਜ ਉਦਾਹਰਨਾਂ ਮਹਾਰਾਜ ਨੇ ਦਿੱਤੀਆਂ। ਮਿਰਗ, ਮੀਨ, ਭ੍ਰਿੰਗ, ਪਤੰਗ, ਕੁੰਚਰ, ਏਕ ਦੋਖ ਬਿਨਾਸ਼। ਇਹਨਾਂ ਪੰਜਾਂ ਨੂੰ ਇੱਕ ਇੱਕ ਦੁੱਖ ਸੀ ਤੇ ਇੱਕ ਇੱਕ ਦੁੱਖ ਨੇ ਇਹਨਾਂ ਦੇ ਜੀਵਨ ਨੂੰ ਤਬਾਹ ਕਰਕੇ ਰੱਖ ਦਿੱਤਾ। ਤੇ ਮਹਾਰਾਜ ਨੇ ਤੇ ਕਹਿ ਦਿੱਤਾ, ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਤੂੰ ਜ਼ਹਿਰ ਦੇ ਨਾਲ ਆਪਣੇ ਜੀਵਨ ਦਾ ਨਾਤਾ ਕਿਉਂ ਬਣਾਇਆ? ਅਗਲੀਆਂ ਪੰਕਤੀਆਂ ਨੂੰ ਸਮਝੋ। ਪੰਚ ਦੋਖ ਅਸਾਧ ਜਾਮੈ ਤਾਂ ਕੀ ਕੇਤਕ ਆਸ। ਇਹਨਾਂ ਨੂੰ ਇੱਕ ਇੱਕ ਰੋਗ ਆ, ਇਹਨਾਂ ਦਾ ਜੀਵਨ ਤਬਾਹ ਹੋ ਗਿਆ। ਮਹਾਰਾਜ ਕਹਿੰਦੇ ਪੰਚ ਦੋਖ ਅਸਾਧ ਜਾਮੈ, ਪੰਜ ਰੋਗ ਇਕੱਲੇ ਬੰਦੇ ਵਿੱਚ ਆ, ਕੀ ਹਾਲ ਹੋਏਗਾ ਉਹਦਾ? ਬੰਦੇ ਦਾ ਮਤਲਬ ਸਾਰਿਆਂ ਦੇ ਵਿੱਚ, ਬੀਬੀਆਂ ਬੰਦੇ ਸਾਰੇ ਆ ਜਾਂਦੇ ਆ ਜੀ। ਇੱਕ ਰੋਗ ਹਾਥੀ ਨੂੰ ਗੁਲਾਮ ਬਣਾ ਗਿਆ, ਇੱਕ ਰੋਗ ਮੀਨ ਮੱਛੀ ਨੂੰ ਗੁਲਾਮ ਬਣਾ ਗਿਆ, ਮਾਰ ਗਿਆ, ਪਤੰਗੇ ਨੂੰ ਮਾਰ ਗਿਆ। ਤੇ ਇਸ ਬੰਦੇ ਵਿੱਚ, ਮਨੁੱਖ ਵਿੱਚ ਮਹਾਰਾਜ ਕਹਿੰਦੇ ਪੰਜੇ ਹੀ ਰੋਗ ਬੈਠੇ ਹੋਏ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੀ ਰੋਗ ਬੈਠੇ ਹੋਏ ਨੇ। ਇਹਦਾ ਕੀ ਹਾਲ ਹੋਏਗਾ, ਕਿੰਨਾ ਤੜਫਦਾ ਹੋਏਗਾ ਇਨਸਾਨ ਇਹ। ਗੁਰੂ ਪਿਆਰ ਵਾਲਿਓ, ਕਿੰਨਾ ਮੁਸ਼ਕਲ ਹੋਏਗਾ ਮਨੁੱਖ ਵਾਸਤੇ, ਕਿੰਨੀਆਂ ਪਰੇਸ਼ਾਨੀਆਂ ਹੋਣਗੀਆਂ ਇੰਨੇ ਰੋਗ ਲੈ ਕੇ। ਤੁਸੀਂ ਸਮਝਿਓ ਗੱਲ ਨੂੰ ਧਿਆਨ ਨਾਲ। ਆ ਪੰਜ ਰੋਗ ਲੈ ਕੇ ਜਦੋਂ ਕੋਈ ਕਿਸੇ ਦੇ ਘਰੇ ਜਾਏਗਾ ਤਾਂ ਕੀ ਕਰੇਗਾ ਜਾ ਕੇ, ਹਿਸਾਬ ਲਾਓ। ਇੱਕ ਰੋਗ ਨੇ ਕੀ ਕੁਝ ਕੀਤਾ ਤੁਸੀਂ ਸਮਝਿਆ ਨਾ ਬਾਣੀ 'ਚ। ਪੰਜ ਰੋਗ ਲੈ ਕੇ ਜਦੋਂ ਕੋਈ ਗਲੀ ਬਾਜ਼ਾਰ ਵਿੱਚ ਘੁੰਮੇਗਾ ਤਾਂ ਕੀ ਬਣੇਗਾ ਸਮਾਜ ਦਾ? ਪੰਜ ਰੋਗ ਲੈ ਕੇ ਜਦੋਂ ਧੀ ਬਾਜ਼ਾਰਾਂ 'ਚ ਘੁੰਮੇਗੀ ਤਾਂ ਕੀ ਬਣੇਗਾ? ਜਦੋਂ ਪੁੱਤ ਬਾਜ਼ਾਰਾਂ 'ਚ ਘੁੰਮੇਗਾ ਤਾਂ ਕੀ ਬਣੇਗਾ? ਜਦੋਂ ਘਰ ਵਾਲੀ ਘਰ ਵਾਲਾ ਬਾਜ਼ਾਰਾਂ 'ਚ ਘੁੰਮਣਗੇ ਪੰਜ ਰੋਗ ਲੈ ਕੇ, ਹਾਥੀ ਨੂੰ ਇੱਕ ਸੀ, ਜੀਵਨ ਤਬਾਹ ਹੋ ਗਿਆ, ਮਨੁੱਖ ਨੂੰ ਪੰਜ। ਮਹਾਰਾਜ ਦੀ ਬਾਣੀ ਦਾ ਬਚਨ ਹੈ ਜੀ ਇਹ, ਪੰਚ ਦੋਖ ਅਸਾਧ ਜਾਮੈ ਤਾਂ ਕੀ ਕੇਤਕ ਆਸ। ਮਹਾਰਾਜ ਕਹਿੰਦੇ ਉਸ ਮਨੁੱਖ ਦਾ ਕੀ ਕਰੋਗੇ ਜਿਹਨੂੰ ਪੰਜ ਰੋਗ ਲੱਗੇ ਹੋਏ ਆ। ਵਿਖਿਅਨ ਸਿਉ ਕਾਹੇ ਰਚਿਓ, ਇਹ ਸਾਰੇ ਵਿਖਿਅਨ ਆ, ਇਹਨਾਂ ਨਾਲ ਮਹਾਰਾਜ ਕਹਿੰਦੇ ਨਾਤਾ ਬਣਾਈ ਫਿਰਦਾ, ਇਹਨਾਂ ਦੇ ਨਾਲ ਜੁੜਿਆ ਫਿਰਦਾ ਜਿਹੜੇ ਤੇਰੇ ਜੀਵਨ ਨੂੰ ਤਬਾਹ ਕਰਦੇ ਨੇ। ਪੰਜ ਰੋਗ, ਅੱਖਾਂ ਵੀ ਰੋਗੀ, ਪਰਾਇਆ ਰੂਪ ਦੇਖ ਦੇਖ ਕੇ ਅੱਖਾਂ ਰੋਗੀ ਹੋ ਗਈਆਂ, ਕੰਨ ਵੀ ਰੋਗੀ ਪਰਾਈ ਨਿੰਦਿਆ ਸੁਣ ਸੁਣ ਕੇ, ਜ਼ਬਾਨ ਵੀ ਰੋਗੀ, ਚਸਕਿਆਂ ਦੇ ਵਿੱਚ ਜ਼ਬਾਨ ਫਸੀ ਪਈ ਹੈ, ਇਹ ਵੀ ਰੋਗੀ ਹੈ। ਹੁਣ ਵੇਖੋ ਇੰਨੇ ਰੋਗੀ ਸਰੀਰ ਦੇ ਵਿੱਚ, ਘਰ ਵਿੱਚ ਦੋ ਦੋ ਜਾਣੇ ਬਿਮਾਰ ਹੋ ਜਾਣ ਨਾ ਤੇ ਘਰ ਵਿੱਚੋਂ ਰੌਣਕਾਂ ਨਿਕਲ ਜਾਂਦੀਆਂ ਜੀ, ਘਰ ਵਿੱਚ ਨਾ ਮੁਸ਼ਕਲ ਬਣ ਜਾਂਦੀ ਹੈ, ਉਦਾਸੀਆਂ ਆ ਜਾਂਦੀਆਂ ਘਰ ਵਿੱਚ ਦੋ ਜਾਣੇ ਬਿਮਾਰ ਪੈ ਜਾਣ ਇੱਕੇ ਟਾਈਮ। ਤੇ ਸਾਡੇ ਆਹ ਘਰ ਆ ਸਰੀਰ, ਇਸ ਘਰ ਵਿੱਚ ਸਾਰੇ ਹੀ ਬਿਮਾਰ ਪਏ ਆ, ਕੀ ਬਣੇਗਾ ਘਰ ਦਾ ਜੀ? ਲੁੱਟਿਆ ਜਾਏਗਾ, ਤਬਾਹ ਹੋਏਗਾ, ਖਰਾਬ ਹੋਏਗਾ, ਇਹਦਾ ਬਣੇਗਾ ਕੀ? ਕਿਉਂਕਿ ਸਾਰੇ ਹੀ ਬਿਮਾਰ ਹੈ ਜੀ। ਨਾ ਹੁਣ ਅੱਖਾਂ ਸਹੀ, ਨਾ ਕੰਨ ਸਹੀ, ਸਾਰੇ ਹੀ ਬਿਮਾਰ ਹੈ, ਕੀ ਹਾਲ ਹੋਏਗਾ ਇਹਨਾਂ ਦਾ? ਮਨ ਰੇ ਕੌਣ ਕੁਮਤ ਤੈਂ ਲੀਨੀ। ਮਹਾਰਾਜ ਨੇ ਫਿਰ ਕਿਰਪਾ ਕੀਤੀ, ਹੇ ਮੇਰੇ ਮਨ ਵਿਖਿਅਨ ਸਿਉ ਕਾਹੇ ਰਚਿਓ, ਮਨ ਰੇ ਕੌਣ ਕੁਮਤ ਤੈਂ ਲੀਨੀ। ਹਜ਼ੂਰ ਆਖਦੇ ਤੂੰ ਵਿਖਿਆ ਦੇ ਵਿੱਚ ਫਸ ਕੇ, ਜ਼ਹਿਰ ਦੇ ਵਿੱਚ ਫਸ ਕੇ ਮੇਰੇ ਮਨ ਤੂੰ ਕਿਹੋ ਜਿਹੀ ਮੱਤ ਲੈ ਲਈ। ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨਹਿ ਕੀਨੀ। ਤੂੰ ਨਿੰਦਿਆ ਚੁਗਲੀ ਦੇ ਰਸ ਵਿੱਚ ਇੰਨਾ ਮਗਨ ਹੋ ਗਿਆ, RAM ਭਗਤ ਨਹਿ ਕੀਨੀ ਵਿਖਿਅਨ ਸਿਉ ਕਾਹੇ ਰਚਿਓ। ਤੂੰ ਜ਼ਹਿਰ ਦੇ ਨਾਲ ਆਪਣੇ ਜ਼ਿੰਦਗੀ ਦਾ ਨਾਤਾ ਬਣਾ ਕੇ ਆਪਣੇ ਸਰੀਰ ਨੂੰ ਕਿਉਂ ਕਮਜ਼ੋਰ ਕਰ ਰਿਹਾ? ਕਹੋ ਨਾਨਕ ਭਜ ਹਰ ਮਨਾ। ਅਖੀਰ ਤੇ ਮਹਾਰਾਜ ਕਹਿੰਦੇ ਆ ਕੰਮ ਕਰਕੇ ਤੇ ਵੇਖ ਕਿਤੇ, ਪਰੇ ਨਾ ਜਮ ਕੀ ਫਾਸ। ਕਹੋ ਨਾਨਕ ਭਜ ਹਰ ਮਨਾ, ਹੇ ਮੇਰੇ ਮਨ ਗੁਰੂ ਦੀ ਬਾਣੀ ਨੂੰ ਪੜ੍ਹ ਕੇ ਵੇਖ। ਪਰ ਅਸੀਂ ਕਹਿੰਦੇ ਮਹਾਰਾਜ ਅਸੀਂ ਨਹੀਂ ਪੜ੍ਹਨੀ। ਮਹਾਰਾਜ ਕਹਿੰਦੇ ਬਚ ਜਾਏਗਾ, ਤੈਨੂੰ ਬਹੁਤ ਜ਼ਿਆਦੀ ਦਵਾਈ ਦੀ ਲੋੜ ਆ, ਕਿਉਂਕਿ ਤੂੰ ਪੰਜਾਂ ਦਾ ਰੋਗੀ ਹੈ, ਐਡਾ ਵੱਡਾ ਰੋਗੀ ਹੈ ਤੂੰ, ਬਹੁਤ ਵੱਡਾ ਰੋਗੀ ਹੈ, ਤੈਨੂੰ ਪੰਜ ਰੋਗ ਲੱਗੇ ਹੋਏ ਨੇ। ਇੱਕ ਇੱਕ ਰੋਗ ਵਾਲੇ ਦਾ ਮਹਾਰਾਜ ਕਹਿੰਦੇ ਮੈਂ ਤੈਨੂੰ ਹਾਲ ਦੱਸਿਆ ਕੀ ਬਣਿਆ। ਹੇ ਇਨਸਾਨ, ਤੁਹਾਨੂੰ ਪੰਜ ਰੋਗ ਲੱਗੇ, ਇਸ ਕਰਕੇ ਕਹੋ ਨਾਨਕ ਭਜ ਹਰ ਮਨਾ। ਰੱਬ ਨੂੰ ਯਾਦ ਕਰ, ਗੁਰਬਾਣੀ ਪੜ੍ਹ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜੀਵਨ ਪੜ੍ਹ, ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸਾਢੇ ਤਿੰਨ ਸੌ ਸਾਲ ਆਉਣਾ, ਤੂੰ ਮਹਾਰਾਜ ਨੂੰ ਯਾਦ ਕਰ, ਹਾਜ਼ਰ ਸਮਝ ਕੇ ਕੋਈ ਨਾ ਕੋਈ ਪ੍ਰਣ ਕਰ ਲਾ, ਵਾਅਦਾ ਹੀ ਕਰ ਲਾ।
ਕਹੋ ਨਾਨਕ ਹਰ ਭਜ ਮਨਾ, ਕੋਈ ਨਾ ਕੋਈ ਵਾਅਦਾ ਕਰ ਮਹਾਰਾਜ, ਤੁਹਾਡੀ ਸ਼ਹੀਦੀ ਏ ਤੇ ਮੈਂ ਪ੍ਰਣ ਕਰਦਾ ਮੈਂ ਇੰਨਾ ਪੰਜਾਂ ਰੋਗਾਂ ਦਾ ਖਹਿੜਾ ਛੱਡ ਦਿਆਂਗਾ। ਮਹਾਰਾਜ ਮੈਂ ਪ੍ਰਣ ਕਰਦਾ ਮੈਂ ਸਹਿਜ ਪਾਠ ਪ੍ਰਕਾਸ਼ ਕਰ ਲੈਣਾ, ਤੁਸੀਂ ਮੇਰੇ ਤੇ ਕਿਰਪਾ ਕਰੋ, ਮੇਰੇ ਜੀਵਨ ਨੂੰ ਬਚਾ ਲਓ ਵਿਸ਼ੇ ਵਿਕਾਰਾਂ ਤੋਂ। ਪਰੇ ਨਾ ਜਮ ਕੀ ਫਾਸ ਵਿਖਿਅਨ ਸਿਉ ਕਾਹੇ ਰਚਿਓ। ਪਰੇ ਨਾ ਜਮ ਕੀ ਫਾਸ, ਫਿਰ ਜਮ ਕੌਣ ਹੈ? ਜਮ ਸਾਡੀਆਂ ਅੱਖਾਂ ਹੀ ਜਮ ਬਣ ਜਾਂਦੀਆਂ, ਔਰ ਕੌਣ ਜਮ ਹੈ? ਪਤਾ ਨਹੀਂ ਇਹਨਾਂ ਨੇ ਵਧੀਆ ਤੁਰੇ ਜਾ ਰਹੇ ਆ, ਕਦੋਂ ਧੋਖਾ ਦੇ ਦੇਣਾ ਇਹਨਾਂ ਨੇ, ਪਤਾ ਨਹੀਂ ਇਹਨਾਂ ਕੰਨਾਂ ਨੇ ਕਦੋਂ ਧੋਖਾ ਦੇ ਦੇਣਾ। ਆਪਣੇ ਹੀ ਕੰਨ ਆ, ਇਹਨਾਂ ਨੂੰ ਸੰਭਾਲ ਕੇ ਰੱਖੀਦਾ, ਸਾਫ਼ ਕਰਕੇ ਰੱਖੀਦਾ ਇਹਨਾਂ ਨੂੰ ਕੰਨਾਂ ਨੂੰ, ਪਰ ਪਰ ਫਿਰ ਵੀ ਪਤਾ ਨਹੀਂ ਧੋਖਾ ਕਦੋਂ ਦੇ ਜਾਣ। ਸਾਡੀ ਆਪਣੀ ਜ਼ਬਾਨ ਆ, ਵੇਖੋ ਇਹਦੀ ਕਿੰਨਾ ਇਹਨੂੰ ਐ ਸਾਂਭ ਕੇ ਰੱਖੀਦਾ, ਪਤਾ ਨਹੀਂ ਕਦੋਂ ਧੋਖਾ ਦੇ ਜੇ, ਕਦੋਂ ਬੋਲ ਕਬੋਲ ਬੋਲ ਜੇ, ਕਦੋਂ ਚਸਕਿਆਂ 'ਚ ਆ ਜੇ। ਪਰ ਮਹਾਰਾਜ ਤੁਸੀਂ ਕਿਰਪਾ ਕਰੋ, ਸਾਡੇ 'ਤੇ ਕਿਰਪਾ ਕਰੋ, ਮਿਹਰ ਕਰੋ, ਸਾਡੇ ਜੀਵਨ ਨੂੰ ਸਤਿਗੁਰੂ ਜੀ ਦੇ ਚਰਨਾਂ ਦੇ ਨਾਲ ਜੋੜ ਦਿਓ, ਗੁਰਬਾਣੀ ਦੇ ਨਾਲ ਜੋੜ ਦਿਓ। ਕਹੋ ਨਾਨਕ ਭਜ ਹਰ ਮਨਾ ਪਰੇ ਨਾ ਜਮ ਕੀ ਫਾਸ। ਜਮਾਂ ਦੀ ਫਾਹੀ ਦੇ ਵਿੱਚ ਨਾ ਆਵੇ ਸਰੀਰ, ਸਾਡੇ ਗਲ ਵਿੱਚ ਜਮ ਸੰਗਲ ਨਾ ਪਾ ਸਕਣ, ਸਾਨੂੰ ਕੁਰਾਹੇ ਨਾ ਪਾ ਸਕਣ, ਅਸੀਂ ਗੁਰੂ ਚਰਨਾਂ ਦੇ ਨਾਲ ਜੁੜ ਜਾਈਏ। ਸਤਿਗੁਰੂ ਕਿਰਪਾ ਕਰਨ। ਦੂਸਰੇ ਸ਼ਲੋਕ ਦੀ ਵਿਆਖਿਆ ਹੈ। ਇਸੇ ਤਰ੍ਹਾਂ ਆਪਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਵਿਆਖਿਆ ਕਰਨੀ ਹੈ, ਸਮਝਣਾ ਹੈ, ਆਪਣੇ ਜੀਵਨ ਨੂੰ ਸਤਿਗੁਰੂ ਜੀ ਦੇ ਨਾਲ ਜੋੜਨਾ ਹੈ, ਬਾਣੀ ਦੇ ਨਾਲ ਇਕਾਗਰ ਹੋ ਕੇ ਇਸੇ ਤਰ੍ਹਾਂ ਹਾਜ਼ਰ ਹੋਇਓ। ਸਾਰੇ ਹੀ ਬੜੇ ਪਿਆਰ ਅਦਬ ਦੇ ਨਾਲ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।